ਲਓ ਜੀ, ਸਿੰਘ ਹੋ ਗਏ ਤਿਆਰ। ਕਹਿੰਦੇ ਅੱਜ ਜਾਣਾ ਆਪਾਂ ਦੀਵਾਨਾਂ ਦੇ ਬੈਨਰ ਲਾਉਣ ਲਈ। ਕੱਢਦੇ ਆ ਰੂਟ ਪਿੰਡਾਂ ਦਾ। ਲਓ ਜੀ, ਆਹ ਪਿਆ ਬੈਨਰ ਆਪਣੇ। ਆ ਜਾਓ ਵੀ, ਆ ਜਾਓ ਥੱਲੇ ਕਰਾਂ ਰੱਖੀਏ ਬੈਨਰ। ਬੈਨਰ ਹੋ ਗਏ ਆਪਣੇ ਤਿਆਰ। ਇਹਨੂੰ ਗੱਡੀ ਦੇ ਵਿੱਚ ਲੱਦ ਕੇ ਫਿਰ ਆਪਾਂ ਜਿਹੜੀਆਂ ਜਿਹੜੀਆਂ ਲੋਕੇਸ਼ਨਾਂ ਤੇ ਲਾਉਣਾ ਉਹਨਾਂ ਤੇ ਕਰਦੇ ਆ ਇਹਨਾਂ ਨੂੰ ਫਿੱਟ। ਚੇਤਨਾ ਸਮਾਗਮ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ, ਸੋਲਾਂ ਸਤਾਰਾਂ ਅਠਾਰਾਂ ਦਸੰਬਰ।
ਨਾ ਸਾਰਿਆਂ ਨੂੰ ਕਰਾਉਨੇ ਆ।
ਹਾਂਜੀ ਹਾਂ। ਲਓ ਜੀ ਲਓ, ਕਰਾ ਕੰਮ ਕਰ ਦੋ ਸ਼ੁਰੂ ਕਰਾਂ। ਸਾਰੇ ਅੱਜ ਆਪਾਂ ਬੈਨਰ ਲਾ ਛੱਡਣੇ ਆ।
ਵਿੱਚ ਲੱਦਦਿਆਂ ਦੀ ਵੀ ਪਾਈ ਚੱਲ।
ਹਾਂਜੀ ਹਾਂਜੀ। ਲਓ ਜੀ ਲਓ,
ਪਾ ਦੇ ਭਾਈ, ਪਾ ਦੇ।
ਲੈ ਵੀ ਜੱਗੂ ਕਰਾਂ ਚੱਕ ਦੋ ਫੱਟੇ, ਐਂ ਪਤਾ ਲੱਗਿਆ ਹੁਣ ਸਾਰੇ ਪਾਸੇ ਲੱਗੇ ਕਰਾਂ। ਠੀਕ ਆ, ਬਸ ਚਲੋ ਕਰਾਂ।
ਆ ਮੁੰਡੇ ਨੂੰ ਕੀ ਬਸ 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 ਬਸ। ਹਾਂ ਬਸ ਐ ਸਾਰੇ ਗੇੜਾ ਦੇ ਦੇ। ਉਹ ਤਾਂ ਲਈ ਆਉਂਦਾ ਤਾਂ ਤੇ ਥੱਲੇ ਡਿੱਗ ਗਿਆ। ਇਹ ਆਪਾਂ ਵੀਡੀਓ ਪਾ ਦੇਣੀ ਆ।
ਲਓ ਜੀ ਲਓ, ਵੀਰੇ ਹੁਣੀ ਸਾਰੇ ਚੱਕੀ ਜਾਂਦੇ ਆਪਣੇ ਬੈਨਰ। ਬਸ ਆਪਾਂ ਨਾਲ ਹੀ ਹੁਣ ਅੱਜ ਸਾਰੇ ਬੈਨਰਾਂ ਦਾ ਕੰਮ ਖਤਮ ਕਰ ਦੇਣਾ ਸਾਰੀਆਂ ਲੋਕੇਸ਼ਨਾਂ ਦੇ ਉੱਤੇ ਨਾਲ ਹੀ ਨਾਲ ਆਪਾਂ ਲਾ ਕੇ।
ਮੈਂ ਆ ਗਿਆ ਦੇਖ। ਦਿਨ ਨਹੀਂ, ਡਾਊਨ ਕਿੱਥੇ ਰੱਖੀ ਆ? ਮੂਹਰੇ ਪਈ ਆ। ਦਿਨ ਤਾਂ ਹੁਣ ਹੈ ਨਹੀਂ ਗੇ।
ਇਹਦੇ ਵਿੱਚ ਹੀ ਸੀ ਵੀਰੇ। ਲਓ ਜੀ, ਬੰਨ ਦੋ ਰੱਸੀ ਕਰਾਂ, ਰੱਸੀ ਬੰਨ ਕੇ ਬੈਨਰ ਨਾ ਆਪਣੇ ਕਿਤੇ ਹਿੱਲਣ। ਨਾਲ ਹੀ ਕੰਮ ਕਰ ਦਈਏ ਸ਼ੁਰੂ। ਹਰਪ੍ਰੀਤ, ਜੱਗੂ, ਇੰਦਰਜੀਤ
ਲਓ ਜੀ, ਕਰਤਾ ਵਾਹਿਗੁਰੂ ਦਾ ਨਾਮ ਲੈ ਕੇ ਮੂਹਰਤ ਕੇਰਾਂ।
ਸੇਵਾਦਾਰ ਐਨ ਪੂਰੇ ਬੈਠੇ ਆ ਤਿਆਰ। ਕਹਿੰਦੇ ਰਾਏਕੋਟ ਅੱਡੇ 'ਚ ਪਹੁੰਚ ਗਏ, ਪਹਿਲਾ ਬੈਨਰ ਆਪਾਂ ਲਾਉਣਾ ਇੱਥੇ। ਲਓ ਜੀ ਪਹੁੰਚ ਗਏ, ਕਰਦੇ ਆ ਮੂਰਤ, ਲਾਉਨੇ ਆ ਪਹਿਲਾ ਬੈਨਰ ਆਪਾਂ ਰਾਏਕੋਟ ਅੱਡੇ ਦੇ ਵਿੱਚ। ਲਓ ਜੀ, ਪਹਿਲਾ ਬੈਨਰ ਆਪਣਾ ਰਾਏਕੋਟ ਅੱਡੇ ਦੇ ਵਿੱਚ। ਵੀਰੇ ਹੁਣੀ ਕਰਨ ਲੱਗੇ ਐਡਜਸਟਮੈਂਟ, ਤਾਰਾਂ ਬੰਨ ਕੇ ਕਰਦੇ ਆ ਇਹਨਾਂ ਨੂੰ ਫਿੱਟ। ਚਲੋ ਵੀਰੇ ਲਓ ਜੀ,
ਚੱਕ ਵਾਹਿਗੁਰੂ। ਤਾਰ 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 ਪਹਿਲਾਂ ਤਾਰ ਲਓ।
ਕਰਦਾ ਬਾਈ ਕਰਦਾ,
ਚੱਲ ਤੂੰ ਲਾ ਯਾਰ ਤਾਰਾਂ ਦੇ ਟੋਟੇ।
ਕਰ ਦੋ ਕਰ ਦੋ ਟੋਟੇ ਕਰਾਂ।
ਆਹ ਖੂੰਜਾ ਰਹਿ ਗਿਆ ਇੱਧਰਲਾ ਮੇਰੇ ਵਾਲਾ ਬੰਨਣ ਵਾਲਾ ਯਾਰ।
ਕਿਹੜਾ? ਉਹਦੇ ਵੀਰੇ ਥੱਲੇ ਦੀ ਬੰਨਿਆ ਹੋਇਆ ਮੇਰਾ।
ਥੱਲੇ ਬੰਨਿਆ ਹੋਇਆ।
ਆਹ ਦੇਖੋ ਇਹ
ਬਾਬਾ ਨੀਵਾਂ ਕਰਾਤਾ ਇੱਧਰਲਾ ਪਾਸਾ ਹੈ ਤਾਂ ਹੀ ਮੈਂ ਤੈਨੂੰ ਕਹਿੰਦਾ ਸੀ।
ਹਾਂ,
ਚੱਲ
ਚਲੋ ਜੀ ਚਲੋ ਕਰਾਂ ਕੱਟ ਦੇ ਤਾਰ ਕਰਾਂ।
ਲਿਆਓ ਲਿਆਓ ਲਿਆਓ
ਬਰਨਾਲਾ ਚੌਂਕ ਰਾਏਕੋਟ।
ਲਿਆਓ ਬੈਨਰ ਥੱਲੇ ਉਤਰ
ਐ ਨਹੀਂ ਕੰਮ ਲੋਟ ਆਉਣਾ। ਚਲੋ ਜੀ ਚਲੋ ਕਰਾਂ।
ਓਏ ਪੌੜੀ ਇੱਧਰ ਕਰਦੇ।
ਲਓ ਜੀ ਬਰਨਾਲਾ ਚੌਂਕ 'ਚ ਲੱਗ ਗਿਆ। ਵੀਰੇ ਹੁਣ ਕਿੱਧਰ ਨੂੰ ਜਾਣਾ ਆਪਾਂ?
ਸਿੱਧਾ ਜਗਰਾਵਾਂ।
ਜਗਰਾਉਂ। ਲਓ ਜੀ ਰਾਏਕੋਟ ਤੋਂ ਬਾਅਦ ਹੁਣ ਚੱਲਦੇ ਹਾਂ ਆਪਾਂ ਜਗਰਾਉਂ ਨੂੰ। ਲਓ ਜੀ ਪਹੁੰਚ ਗਏ ਜਗਰਾਉਂ ਮੇਨ ਹਾਈਵੇ ਤੇ, ਇੱਕ ਸਾਈਡ ਮੋਗਾ ਦੂਜੀ ਸਾਈਡ ਲੁਧਿਆਣਾ। ਹੁਣ ਆਪਾਂ ਇੱਥੇ ਲਾਉਣੇ ਆ ਆਪਾਂ ਆਪਣਾ ਬੈਨਰ, ਲੱਭ ਗਏ ਜਗ੍ਹਾ।
ਇਹਨੂੰ ਕਹ ਗਾਹਾਂ ਲੈ ਚੱਲ, ਗਾਹਾਂ ਲੈ ਚੱਲ, ਪੁਲ ਥੱਲੇ ਰੋਕ ਉਹਨੂੰ, ਕਹੇ ਕਹੀਂ ਇੰਦਰਜੀਤ ਜੋ ਪੁਲ ਥੱਲੇ ਲੈ ਚੱਲ। ਆਹ ਆਹ ਜਗ੍ਹਾ ਬਾਹਲੀ ਫਿੱਟ ਆ ਦੇਖੋ।
ਲਓ ਜੀ ਕਹਿੰਦੇ ਥੱਲੇ ਜਗ੍ਹਾ ਨਹੀਂ ਬਣੀ, ਹੁਣ ਆਪਾਂ ਜਾਣਾ ਪੁਲ ਦੇ ਉੱਤੇ। ਪੁਲ ਦੇ ਉੱਤੇ ਜਾ ਕੇ ਫਿਰ ਆਪਾਂ ਲਾਉਣੇ ਆ ਬੈਨਰ। ਥੱਲੇ ਜਗ੍ਹਾ ਹੈ ਨਹੀਂ ਸੀ ਜਿੱਥੋਂ ਸਾਰੇ ਪਾਸੇ ਨਿਗਾਹ ਪਵੇ, ਕਿਉਂਕਿ ਪੁਲ ਦੇ ਉੱਤੇ ਆਪਾਂ ਲਾ ਦੇਣਾ ਜਿਹੜਾ ਸਾਰੇ ਪਾਸੇ ਨਿਗਾਹ ਪਊਗੀ। ਲਓ ਜੀ ਜਗਰਾਉਂ ਪੁਲ ਦੇ ਉੱਤੇ ਲਾਤਾ ਬੈਨਰ, ਰਾਏਕੋਟ ਰੋਡ। ਕਰੋ ਚੈੱਕ। ਹੁਣ ਲਾਉਣੇ ਇਸ ਤੋਂ ਬਾਅਦ ਦੂਸਰੀ ਸਾਈਡ।
ਆ ਗਏ ਢਾਬੇ ਆ ਪੀ ਲਿਆ ਕਿਹੜੀ
ਹਾਂ ਲਓ ਜੀ ਬੈਨਰ ਲਾਉਣ ਤੋਂ ਬਾਅਦ ਜਗਰਾਉਂ ਵੀਰੇ ਹੁਣੇ ਕਹਿੰਦੇ ਆਪਾਂ ਪੀਣੀ ਆ ਹੁਣ ਚਾਹ। ਚਾਹ ਪੀਣ ਲਈ ਰੁਕ ਗਏ ਰਾਜਾ ਢਾਬਾ। ਰਾਜੇ ਢਾਬੇ ਤੋਂ ਹੁਣ ਚਾਹ ਪੀ ਕੇ ਉਸ ਤੋਂ ਬਾਅਦ ਫੇਰ ਚੱਲਦੇ ਆ ਮੁੱਲਾਪੁਰ ਨੂੰ। ਬੈਠਣ ਦੇ ਬਾਬੇ ਹਨਾ ਨੂੰ ਆਹ ਪੋਸਟਰ ਲਾਉਣੇ ਆ, ਮਾੜੀ ਮੋਟੀ ਗੱਲ ਆ ਕਿਤੇ।
ਇੱਕ ਗੱਲ ਹੋਰ ਆ।
ਇੰਨੀ ਤਾਂ ਛੋੜ ਉਹਨੇ ਕਰਨੀ ਵੀ ਇਹ ਨਹੀਂ ਸੀ।
ਨਾ ਉਹ ਸਾਨੂੰ ਕੋਈ ਚੱਕਰ ਨਹੀਂ, ਸਾਨੂੰ
ਤੂੰ ਵੀ ਰਜਾ ਦੇਣਾ, ਮੁੜ ਕੇ ਰੋਟੀ ਦੀ ਲੋੜ ਨਹੀਂ।
ਪ੍ਰਸਾਦਾ ਬਾਬਾ ਤੰਗ ਕਰੂਗਾ ਗੱਡੀ, ਪ੍ਰਸਾਦਾ ਖਾਦਾ ਤੰਗ ਕਰੂਗਾ।
ਕਿਹੜੀ ਸਕੀ
ਲਓ ਜੀ ਮੁੱਲਾਪੁਰ ਪਹੁੰਚ ਗਏ।
ਪਹੁੰਚ ਗਏ ਜੀ, ਪਹੁੰਚ ਗਏ।
ਹਾਂ ਹੁਣ ਮੁੱਲਾਪੁਰ ਲਾਉਣੇ ਆ ਆਪਾਂ।
ਲਾ ਲਓ ਵੀ, ਲਾ ਲਓ ਮੁੰਡਿਓ ਕਰਾਂ, ਖੋਲ ਦੇ ਰੱਸੀ, ਲਾ ਲਾ ਕਰਾ ਬੈਨਰ।
ਲਓ ਜੀ ਵੀਰੇ, ਮੁੱਲਾਪੁਰ ਪਹੁੰਚ ਗਏ ਆਪਾਂ।
ਇਹ ਆਈ ਨਹੀਂ
ਠੀਕ ਆ ਜੀ। ਆਹ ਆਪਣਾ ਜੱਗੂ ਵੀਰਾ। ਆਹ ਦੇਖੋ ਰਾਤ ਦਾ ਨਜ਼ਾਰਾ।
ਅੱਛਾ ਓਕੇ, ਇਹ ਟੰਗਣਾ। ਚਲੋ ਜੀ ਚਲੋ ਕਰਾ,
ਬਸ ਲਿਆ ਇੱਥੇ ਲਾਉਂਦਾ,
ਲਮਕਾ ਦੋ ਕਰਾ।
ਹੱਥ ਪਾਣੀ ਨਾਲ ਬਸ।
ਹਾਂਜੀ ਹਾਂਜੀ ਚਲੋ ਮੁੱਲਾਪੁਰ।
ਆ ਤਾਰਾਂ ਬਾਈ ਉੱਤੇ ਫੜ ਲਿਓ ਨਾ- ਨਾਲ ਪੱਤੀ ਫੜ ਲਓ, ਤਾਰ ਤਿਲਕ ਜਾਣੀ ਹੁੰਦੀ ਆ ਕਈ ਵਾਰੀ।
ਹਾਂ ਹਾਂ, ਉਹ ਨਹੀਂ ਨਹੀਂ ਬਲ ਪਾਇਆ ਹੈ ਮਾਮਾ। ਚਲੋ ਕਰਾ, ਮਾਰ ਦੋ ਮਰੋੜੇ ਕਰਾ।
ਨੀਮਾ ਦਾ ਨਹੀਂ ਓਕੇ ਆ ਨਾ।
ਸਾਲ ਸਵਾ ਸਾਲ ਹੋ ਗਿਆ।
ਲਓ ਜੀ ਮੁੰਡੇ ਪਹੁੰਚ ਗਏ ਲੁਧਿਆਣੇ। ਲਓ ਜੀ ਪਹੁੰਚ ਗਏ ਆਰਤੀ ਚੌਂਕ। ਹੁਣ ਆਪਾਂ ਭਾਈਵਾਲਾ ਚੌਂਕ ਕ੍ਰੋਸ ਕਰਕੇ ਫਿਰ ਆਪਾਂ ਭਾਰਤ ਨਗਰ ਚੌਂਕ ਚ ਲਾਉਂਦੇ ਆ ਬੈਨਰ ਵੱਡੇ ਵਾਲਾ।
ਇਹ ਗੱਲ ਬਣਾਈ ਵੀ ਆ, ਹੁਣ ਝਾਕਦਾ
ਲਓ ਜੀ ਕੀ ਕਰੂ ਬੰਦਾ ਇਹਨਾਂ ਨੂੰ। ਲਓ ਜੀ ਬੰਦੇ ਜਗ੍ਹਾ ਦੇਖਦੇ ਹੋਏ ਵੀ ਬੈਨਰ ਆਪਾਂ ਕਿੱਥੇ ਲਾਉਣਾ ਵਾ। ਭਾਰਤ ਨਗਰ ਚੌਂਕ ਦੇ ਵਿੱਚ ਫਿਲਹਾਲ ਕੋਈ ਵੀ ਜਗ੍ਹਾ ਨਹੀਂ ਮਿਲ ਰਹੀ ਜਿੱਧਰੋਂ ਸਾਰੇ ਪਾਸਿਓਂ ਨਜ਼ਰ ਆਵੇ। ਹਾਂ ਇੰਦਰਵੀਰ ਤਾਂ ਕੀ ਕਹਿਣਾ ਫਿਰ, ਕਿੱਥੇ ਲਾਈਏ?
ਬਹੁਤ ਹੈ ਵੀਰੇ।
ਉੱਥੇ ਹੀ ਲਾਈਏ ਬਸ ਠੀਕ ਆ, ਲਾਉਨੇ ਆ ਵੀ ਇੱਥੇ ਹੀ। ਲਓ ਜੀ ਭਾਰਤ ਨਗਰ ਚੌਂਕ ਪਿੱਲਰ ਦੇ ਉੱਤੇ ਆਪਾਂ ਲਾਉਣਾ ਬੋਰਡ।
ਨੀਂਦ ਲਾਉਣ ਦੀ ਲੋੜ ਨਹੀਂ ਆ ਜਾ।
ਲੱਗ ਗਿਆ ਆਪਣਾ ਬੋਰਡ।
ਪੂਰਾ ਸੋਹਣਾ ਮੰਨਿਆ ਗਿਆ ਹਨਾ, ਉੱਚਾ ਵੀ ਬਹੁਤ ਆ।
ਹਾਂ ਨਾਲੇ ਪੂਰਾ ਐਨ, ਹਾਂ ਸਹੀ ਆ। ਭਾਰਤ ਨਗਰ ਚੌਂਕ ਤੋਂ ਬਾਅਦ ਹੁਣ ਚੱਲੇ ਆਪਾਂ ਜਲੰਧਰ ਬਾਈਪਾਸ। ਘੰਟਾ ਘਰ ਪਹੁੰਚ ਚੁੱਕੇ। ਲਓ ਜੀ ਜਲੰਧਰ ਬਾਈਪਾਸ ਪਹੁੰਚ ਚੁੱਕੇ ਆ। ਹੁਣ ਇੱਥੇ ਆਪਾਂ ਜਗ੍ਹਾ ਦੇਖ ਕੇ ਲਾਉਣੇ ਆ ਆਪਾਂ ਆਪਣਾ।
ਆਉਣਗੇ ਆਉਣਗੇ ਚਾਲ ਆਈ ਆ, ਦੇ ਤਾਂ ਜੀ ਬਾਬਾ ਹੱਸਦਾ।
ਹਾਂ ਬਈ ਲਓ ਜੀ
ਬਸ ਤੋੜ ਲਾ ਲੈ, ਕੱਢ ਕੇ ਦੇ ਦੇ ਬਸ, ਫੜ ਕੇ ਰੱਖੋ ਐ ਮੈਂ ਮਗਰ ਦੀ ਜਾਂਦਾ।
ਜਲੰਧਰ ਬਾਈਪਾਸ ਚੌਂਕ, ਇੱਥੇ ਵੀ ਲੱਗ ਗਿਆ ਆਪਣਾ ਬੈਨਰ।
ਇੰਨਾ ਕੁ ਫੜ ਦੇ, ਇੰਨਾ ਕੁ ਇੱਥੇ ਆ ਬਾਬਾ ਫੜਵਾ ਕੇ।
ਹੁਣ ਰਹਿ ਗਏ।
ਲਓ ਜੀ, ਹੁਣ ਕਹਿੰਦੇ ਇੰਦਰਪ੍ਰੀਤ ਹੁਣੀ ਕਹਿੰਦੇ ਅਸੀਂ ਖਾਣੀਆਂ ਨੇ ਖੰਜੂਰਾਂ। ਦੇਖੋ ਬਲੈਕ ਡਾਈਟ, ਪਹਿਲਾਂ ਕਹਿੰਦੇ ਗਜਰੇਲਾ ਖਾਦਾ ਜਾ ਰਹਾ ਹੈ।
ਆਹ ਦੁਬਈ ਵਾਲੀਆਂ ਬਾਹਰੋਂ ਆਈਆਂ।
ਇੰਪੋਰਟਡ।
ਇੰਪੋਰਟਡ।
ਹਾਂ ਸਹੀ ਗੱਲ ਆ।
ਪੂਰਾ ਖਾਣ ਲੱਗ ਗਏ।
ਹਾਂ ਕਹਿੰਦੇ ਠੰਡ ਨਹੀਂ ਲੱਗਣ ਦੇਣੀ ਜਮਾਂ ਹੀ, ਤੁਸੀਂ ਬੈਨਰ ਲਾਓ ਠੋਕ ਕੇ। ਲਓ ਜੀ, ਭਾਰਤ ਨਗਰ ਪਹੁੰਚਣ ਤੋਂ ਬਾਅਦ ਹੁਣ ਚੱਲਦੇ ਆਪਾਂ ਫੁੱਲਾਂ ਵਾਲੇ ਚੌਂਕ। ਲਓ ਜੀ, ਪਹੁੰਚ ਗਏ ਫੁੱਲਾਂ ਵਾਲੇ ਚੌਂਕ। ਹੁਣ ਇੱਥੇ ਆਪਾਂ ਬੈਨਰ ਲਾ ਕੇ ਇਸ ਤੋਂ ਬਾਅਦ ਜਾਣਾ ਜੋਧਾਂ। ਵੀਰੇ ਹੁਣੀ ਕੱਟਣ ਲੱਗੇ ਤਾਰਾਂ, ਤਾਰਾਂ ਕੱਟ ਕੇ ਆਪਾਂ ਇੱਥੇ ਕਰਦੇ ਆਂ ਹੈਂਗ। ਫੁੱਲ ਵਾਲੇ ਚੌਂਕ ਲੁਧਿਆਣਾ। ਲਓ ਜੀ ਲਓ, ਚੱਕ ਦੋ ਫੱਟੇ ਕਰਾਂ। ਇੰਦਰਵੀਰ ਬੰਨ੍ਹਦੇ ਤਾਰਾਂ।
ਬੰਨਣੀ ਪੈਣੀ ਸਾਰੇ ਦਾ ਹਜ਼ਾਰ।
ਹਾਂ ਹਾਂ ਬੰਨ੍ਹਦੇ ਬੰਨ੍ਹਦੇ ਕਰਾਂ। ਤੇ ਸਾਰੇ ਖੜਾ ਸਾਰਾ ਫੁੱਲ ਵਾਲੇ ਚੌਂਕ ਦਿਖਾ ਦੇ ਕਰਾਂ। ਲਓ ਜੀ, ਮੁੰਡਿਆਂ ਦੀ ਐਨਰਜੀ ਡਾਊਨ ਹੋ ਗਈ ਸੀ।
ਓਏ ਐਂ ਕਰ ਓਏ ਜ- ਜੱਗੂ, ਓ ਜੱਗੂ, ਕੁਰਕੁਰੇ ਦਾ ਬੈਟਰ ਲੱਗ ਬੀਹਾਂ ਵਾਲਾ।
ਲਓ ਜੀ ਲਓ, ਕੁਰਕੁਰੇ ਲਓ, ਜੋ ਮਰਜ਼ੀ ਲਓ।
ਕੁਰਕੁਰੇ ਲੈ ਲਈ ਇੱਕ ਹਰਪ੍ਰੀਤ।
ਕਹਿੰਦੇ ਸਟਿੰਗ ਪੀਣੀ ਆ, ਐਨਰਜੀ ਹੋ ਗਈ ਡਾਊਨ।
ਕ- ਕੁਰਕੁਰੇ ਵੀਰੇ ਬੀਹਾਂ ਵਾਲਾ ਪੈਕਟ ਦੇ ਲਈ ਇੱਕ।
ਲੈ ਲਓ ਲੈ ਲਓ ਸਟਿੰਗਾਂ, ਆਏ ਨਹੀਂ ਬੈਨਰ ਲੱਗਣੇ। ਲਓ ਜੀ, ਫੁੱਲ ਵਾਲੇ ਚੌਂਕ ਤੋਂ ਬਾਅਦ ਹੁਣ ਆਪਾਂ ਬੋਰਡ ਲਾਇਆ ਜੋਧਾਂ। ਜੋਧਾਂ ਤੋਂ ਬਾਅਦ ਹੁਣ ਇਸ ਤੋਂ ਬਾਅਦ ਫਿਰ ਆਪਾਂ ਜਾਣਾ ਡੇਹਲੋਂ। ਲਓ ਜੀ, ਜੋਧਾਂ ਤੋਂ ਬਾਅਦ ਪਹੁੰਚ ਗਏ ਡੇਹਲੋਂ। ਹੁਣ ਆਪਾਂ ਲਾਉਨੇ ਆ ਇੱਥੇ ਬੈਨਰ।
ਇੱਥੇ ਲਾਉਣਾ ਆਦੇ ਬਾਤੀ ਤੇ।
ਹਾਂ ਲਓ ਜੀ, ਲਓ ਜੀ, ਡੇਹਲੋਂ ਆਪਣਾ ਬੈਨਰ ਲੱਗ ਗਿਆ। ਡੇਹਲੋਂ ਤੋਂ ਬਾਅਦ ਹੁਣ ਆਪਾਂ ਜਾਣਾ ਮਰੇਲਕੋਟਲਾ। ਜੱਗੂ ਨੇ ਪੌੜੀ ਲੱਦ ਲਈ, ਸਮਾਨ ਸਾਰਾ ਗੱਡੀ ਦੇ ਵਿੱਚ ਰੱਖ ਲਿਆ। ਵੀਰੇ ਉਹਨਾਂ ਨੇ ਲਾਤੀਆਂ ਤਾਰਾਂ। ਹੁਣ ਚੱਲਦੇ ਆਪਾਂ ਮਰੇਲਕੋਟਲੇ ਡੇਹਲੋਂ ਤੋਂ ਬਾਅਦ। ਲਓ ਜੀ ਲਓ, ਕੱਟ ਲਓ ਤਾਰਾਂ ਕਰਾਂ।
ਲੈ ਫੜ ਤੁਸੀਂ, ਮੈਨੂੰ ਤਾਰ ਤੁਹਾਨੂੰ ਦੱਸੂ ਮੈਂ ਕਿੰਨੀ ਕੁ ਵੱਢਣੀ ਆ ਉੱਪਰ।
ਪਹੁੰਚ ਗਏ ਮਰੇਲਕੋਟਲੇ। ਹੁਣ ਇੱਥੇ ਆਪਾਂ ਲਾਉਨੇ ਆ ਬੈਨਰ ਗਰੇਵਾਲ ਚੌਂਕ ਮਰੇਲਕੋਟਲਾ।
ਖੜੇ ਹੋ ਜਾ ਮਗਰ ਤੱਕ ਘੁੰਮ ਜਾ ਇੰਦਰਪ੍ਰੀਤ ਉਧਰ ਨੂੰ, ਉਧਰਲੇ ਪਾਸੇ ਲੈ ਜਾ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਸਾਰੀ ਸੰਗਤ ਨੂੰ ਪਤਾ ਲੱਗ ਸਕੇ।
ਹੌਲੀ।
ਕਾਹਲੀ ਨਾ ਕਰਿਆ ਕਰ।
ਲਓ ਜੀ, ਮਰੇਲਕੋਟਲੇ ਗਰੇਵਾਲ ਚੌਂਕ ਦੇ ਵਿੱਚ ਆਪਣਾ ਬੈਨਰ ਲੱਗ ਚੁੱਕਿਆ।
ਘੁਮਾ ਦੇ, ਘੁਮਾ ਦੇ।
ਹੁਣ ਆਪਾਂ ਜਾਣਾ ਕੁੱਪ ਅਹਿਮਦਗੜ੍ਹ ਮੰਡੀ।
ਦੇਖ ਧੱਕਾ ਮਾਰ ਦਿੱਤਾ ਜਵਾਕ।
ਚਲੋ ਜੀ, ਚਲੀਏ ਕਰਾਂ ਅੱਗੇ ਹੁਣ। ਹਾਂਜੀ, ਲਓ ਜੀ, ਮਰੇਲਕੋਟਲੇ ਤੋਂ ਬਾਅਦ ਅਹਿਮਦਗੜ੍ਹ ਮੰਡੀ ਜੰਡਾਲੀ ਵਾਲਿਆਂ ਦੀ ਦੁਕਾਨ ਤੇ ਪੋਸਟਰ ਆਪਾਂ ਇੱਥੇ ਰੱਖ ਜਾਣਾ।
ਸਵੇਰੇ ਲਾ ਦੇ ਉੱਪਰ। ਇਧਰ ਨੂੰ ਕਰ। ਆਹ ਪੋਸਟਰ ਰੱਖਤਾ, ਸਵੇਰੇ ਲਾ ਦੇ ਵੀਰੇ।
ਇਸ ਤੋਂ ਬਾਅਦ ਵੀਰੇ ਉਹਨਾਂ ਨੇ ਸਵੇਰੇ ਫਿੱਟ ਕਰ ਦੇਣਾ ਵਾ।
ਚੱਲ
ਟਾਈਮ ਸਾਢੇ ਬਾਰਾਂ ਹੋ ਗਏ।
ਕਿੱਡਾ ਕਰਦੀ ਹੈ ਮਾਮਾ ਭਾਈ ਰਹਿਣ।
ਨਾ ਨਾ, ਹੁਣ ਤੁਸੀਂ ਉਤਰਦੇ ਨਹੀਂ ਥੱਲੇ।
ਲਓ ਜੀ, ਅਹਿਮਦਗੜ੍ਹ ਮੰਡੀ ਵੀਰੇ ਉਹਨਾਂ ਨੇ ਕਰਤਾ ਬੋਰਡ ਪੱਕਾ ਸ਼ਟਰ ਦੇ ਨਾਲ।
ਨਾ, ਸਾਡੀਆਂ ਬੈਗਟਾਂ ਡਿੱਗੀਆਂ ਹੋਈਆਂ, ਤੂੰ ਹੀ ਕਿਹਾ ਤੂੰ ਐਲਾਨ ਕਰਤਾ।
ਬਾਈ ਉਹਨਾਂ ਨੇ ਸਵੇਰੇ ਆ ਕੇ ਫਿੱਟ ਕਰ ਦੇਣਾ। ਇਸ ਤੋਂ ਬਾਅਦ ਹੁਣ ਜਾਣਾ ਆਪਾਂ ਪਿੰਡ
ਪੱਖੋਵਾਲ।
ਪੱਖੋਵਾਲ, ਜਾ ਕੇ ਪੱਖੋਵਾਲ ਲਾਉਣੇ ਆ।
ਦੋ
ਹੁਣ ਉੱਥੇ
ਦੋ
ਬਲ ਮਾਰ ਦੇ ਨਾਲ।
ਕਰਨੀ ਆਪਾਂ ਸਮਾਪਤੀ।
ਦੋ ਬੈਗਟਾਂ ਡੱਪੀਆਂ, ਦੋ ਹੀ ਰਹਿ ਗਈਆਂ ਬਸ ਹੁਣ, ਲਾਸਟ ਵਾਲੀਆਂ ਨੌ ਆਊਟ ਹੋ ਗਏ।
ਹਾਂ, ਚੱਕ ਦੋ ਫੱਟੇ, ਹੁਣ ਨਹੀਂ ਦਬਣਾ, ਕੋਈ ਗੱਲ ਨਹੀਂ।
ਫਸਿਆ ਮੈਂ।
ਬਾਰਾਂ ਹੀ ਵੱਜੇ ਆ।
ਬਹੁਤ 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 ਅੰਦਰ ਜੀ ਵੀਰੇ, ਵਾਧੂ ਆ ਵੀਰੇ।
ਚਲੋ ਵੀ ਚਲੋ, ਕਰਾਂ ਸਾਰਾ ਕੰਮ ਨਿਬੇੜ ਕੇ ਪਹੁੰਚ ਗਏ ਪੱਖੋਵਾਲ। ਹੁਣ ਲਾਉਣੇ ਆ ਆਪਣੇ ਪਿੰਡ ਜਲਾਲ ਦੀ ਵਾਲ ਵਾਲੇ ਦੇ ਉੱਪਰ।
ਇੱਧਰ ਨਾਲ ਲਾ ਦੇ ਇਹਦੇ।
ਬਾਂਹ ਦੇ ਟਕਾ ਕੇ ਹਰਪ੍ਰੀਤ ਤੇ ਗੱਲਾਂ 'ਚ
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਹਾਰਨ ਮਾਰਤਾ ਨੰਗਲ ਆ ਕੇ ਸਾਰਾ ਦਿੱਲੀ ਦੇਖਣ ਘੁੰਮਿਆ ਈ।
ਤੁਸੀਂ ਵੀ ਹੁਣ ਇੱਥੇ।
ਮੈਂ ਕਿਹਾ ਸਾਲਾ ਇਹ ਕਿਵੇਂ
ਲਓ ਜੀ,
ਓਏ ਓਏ,
ਪਾਸੂ ਪਿਆ ਵੀ
ਹੁਣ ਆਪਾਂ ਲਾਇਆ ਬੈਨਰ ਪੱਖੋਵਾਲ।
ਹੈ ਕਹਿ
ਕਿਹੜੇ ਉਹ ਬੈ ਬੱਬੂ ਵਾਲਾ ਨਹੀਂ ਨਿਕਲਦਾ।
ਇੱਕ ਆ ਖੰਭੇ ਨਾਲ ਬੰਨਣੀ, ਇੱਥੋਂ ਖੰਭੇ ਨਾਲ ਬੰਨ ਦੋ।
ਉਹ ਕੋਈ ਨਾ, ਜੋ ਨਿਕਲ ਵੀ ਜੋ ਕੋਈ ਨਹੀਂ ਹੁੰਦਾ, ਬਾਬੇ ਦੇ ਨਾਲ ਹੀ ਲੱਗਿਆ
ਕਿਤੇ
ਨਹੀਂ ਨਹੀਂ, ਕੁਛ ਨਹੀਂ ਆਉਂਦਾ।
ਆਪਣਾ ਬੈਨਰ ਵੀ ਢਿੱਲਾ ਆਪਾਂ ਰੱਖਣਾ ਥੋੜਾ ਲੂਜ਼।
ਯਾਰ, ਜਿਹੜਾ ਮਗਰਲੀ ਫਲੈਪ ਆ ਨਾ, ਉਹਦਾ ਮਗਰਲਾ ਐਂਗਲ ਟੁੱਟ ਗਿਆ।
ਹਾਂ, ਉਹ ਤੂੰ ਦੇਖਦਾ ਜਾਈਂ, ਤੂੰ ਬਸ ਥੱਲੇ ਆ ਜਾ। ਤੂੰ ਤੂੰ ਥੱਲੇ ਉੱਤਰ, ਤੂੰ ਥੱਲੇ ਉੱਤਰ, ਤੂੰ ਦੇਖਦਾ ਜਾਈਂ ਇਹਦਾ ਬਣਦਾ ਕੀ ਆ। ਤੂੰ ਫਲੈਪ ਨੂੰ ਕੁਛ ਨਹੀਂ ਕਹਿੰਦੀ ਤੈਨੂੰ।
ਇਹਨੂੰ ਇੱਥੋਂ ਪਾ ਕੇ ਨਾ ਉੱਥੇ ਨਾ ਪਾ ਦੋ।
ਇੱਥੋਂ ਪਾ ਕੇ ਨਾ ਇਹਦੇ ਨਾਲ ਬੰਨ ਦੇਣਾ ਆਪਾਂ ਸਰੀਏ ਨਾਲ।
ਲਓ ਜੀ, ਲਾਸਟ ਬੈਨਰ
ਆ ਲਿਆ ਜੋੜ ਲਾ।
ਅੰਦਰਲੇ ਪਾਸੇ ਲਾ ਦੇ।
ਆਪਣੇ ਪਿੰਡ ਪੱਖੋਵਾਲ।
ਵੱਡੀ ਹੋਰ ਵੱਢ ਲਓ।
ਇੱਥੇ ਖੜੋ ਇਹਦੇ ਉੱਪਰ, ਇਹਦੇ ਉੱਪਰ ਖੜੋ ਇੱਕ ਜਣਾ ਹੌਲਾ ਜਿਹਾ।
ਬਾਕੀ ਇੱਥੇ ਬੰਨ੍ਹਦੀ।
ਇੰਦਰਜੀਤ।